Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਤਾਂ ਗੱਲਬਾਤ ਕਰਾਂਗੇ ਇਸ ਵੇਲੇ ਕਿਹੜੀ ਪਾਰਟੀ ਸਰਵੇ ਦੇ ਵਿੱਚ ਅੱਗੇ ਚੱਲ ਰਹੀ ਆ। ਦੂਜਾ, ਇੱਕ ਰੇ ਡੇਲੀਓ ਦੀ ਰਿਸੈਸ਼ਨ ਸੰਬੰਧੀ ਟਿੱਪਣੀ ਆਈ ਆ, ਬਹੁਤ ਮਹੱਤਵਪੂਰਨ, ਉਹ ਸਾਂਝੀ ਕਰਨੀ ਹੈ ਤੁਹਾਡੇ ਨਾਲ। ਤੀਜਾ, ਚਰਚਾ ਚੱਲ ਰਿਹਾ ਇੱਕ ਕਿ ਜਿਹੜੀ ਕੈਨੇਡਾ ਦੇ ਵਿੱਚ ਆ ਵੋਟ ਪਾਉਣ ਦੀ ਉਮਰ ਆ ਉਹਨੂੰ ਘੱਟ ਕਰ ਦੇਣਾ ਚਾਹੀਦਾ, ਅਠਾਰਾਂ ਸਾਲ ਤੋਂ ਸੋਲਾਂ ਸਾਲ ਲੈ ਆਉਣੀ ਚਾਹੀਦੀ ਹੈ। ਇਹ ਵੀ ਇੱਕ ਚਰਚਾ ਚੱਲ ਰਹੀ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੀਜੀ ਗੱਲ ਕਰਨੀ ਹੈ ਕੈਨੇਡਾ ਇਲੈਕਸ਼ਨ ਡਿਬੇਟ ਸੰਬੰਧੀ ਮਿਸ ਇਨਫੋਰਮੇਸ਼ਨ ਬਾਰੇ ਚਿੰਤਾ ਆ। ਮਾਰਕ ਕਾਰਨੀ ਵੱਲੋਂ ਕੈਂਪੇਨ ਸਟਾਫ ਦੀ ਗਲਤੀ ਬਾਰੇ ਮੁਆਫੀ ਮੰਗੀ ਗਈ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨੀ ਹੈ। ਸੋ ਇਸ ਵੇਲੇ ਸਭ ਤੋਂ ਪਹਿਲੀ ਗੱਲਬਾਤ ਕਿ ਸਰਵੇਜ਼ ਕੀ ਕਹਿੰਦੇ ਆ ਕੈਨੇਡਾ ਦੇ ਵਿੱਚ। ਸਰਵੇਜ਼ ਦੋਸਤੋ ਲਿਬਰਲ ਦੀ ਲੀਡ ਦੱਸ ਰਿਹਾ ਔਰ ਲੀਡ ਵੱਡੀ ਹੁੰਦੀ ਜਾ ਰਹੀ ਹੈ। ਲਿਬਰਲਸ ਦੀ ਸੱਤ ਪੁਆਇੰਟ ਦੀ ਲੀਡ ਇਸ ਵੇਲੇ ਦੱਸੀ ਜਾ ਰਹੀ ਹੈ ਕੰਜ਼ਰਵੇਟਿਵ ਦੇ ਮੁਕਾਬਲੇ ਦੇ ਵਿੱਚ। ਇਲੈਕਸ਼ਨ ਕੈਂਪੇਨ ਦੇ ਵਿੱਚ ਪੰਤਾਲੀ ਪਰਸੈਂਟ ਸਪੋਰਟ ਇਸ ਵੇਲੇ ਲਿਬਰਲਸ ਦੀ ਦੱਸੀ ਜਾ ਰਹੀ ਹੈ ਤੇ ਜਦੋਂ ਕਿ ਕੰਜ਼ਰਵੇਟਿਵ ਦੀ ਅਠੱਤੀ ਪਰਸੈਂਟ ਆ। ਦੂਜੀਆਂ ਪਾਰਟੀਆਂ ਜਿਵੇਂ ਨਿਊ ਡੈਮੋਕ੍ਰੈਟਿਕ ਪਾਰਟੀ ਆ ਨੌ ਪਰਸੈਂਟ ਦੇ ਉੱਤੇ ਆ, ਬਲੌਕ ਕੁਇਕਵਾ ਛੇ ਪਰਸੈਂਟ ਦੇ ਉੱਤੇ ਆ, ਗ੍ਰੀਨ ਪਾਰਟੀ ਦੋ ਪਰਸੈਂਟ ਆ ਤੇ ਪੀਪਲਸ ਪਾਰਟੀ ਆਫ ਕੈਨੇਡਾ ਇੱਕ ਪਰਸੈਂਟ ਦੱਸੀ ਜਾ ਰਹੀ ਆ। ਲਿਬਰਲਸ ਜਿਹੜੇ ਹੈਗੇ ਨੇ ਉਹਨਾਂ ਦੀ ਲੀਡ ਵਧੀ ਜਾ ਰਹੀ ਹੈ ਔਰ ਥੋੜ੍ਹਾ ਚਿਰ ਪਹਿਲਾਂ ਇਹ ਚਾਰ ਪੁਆਇੰਟ ਸੀ, ਪਿਛਲੇ ਹਫਤੇ ਚਾਰ ਪੁਆਇੰਟ ਸੀਗੀ, ਪਰ ਅਜੇ ਵੀ ਇਹ ਗਿਆਰਾਂ ਪੁਆਇੰਟ ਤੋਂ ਘੱਟ ਆ ਜਿਹੜੀ ਪਹਿਲਾਂ ਕੈਂਪੇਨ ਦੇ। ਦੇਖੋ, ਇਹਦੇ ਵਿੱਚ ਦੋ ਤਿੰਨ ਗੱਲਾਂ ਨੇ ਦੇਖਣ ਵਾਲੀਆਂ। ਲਿਬਰਲ ਦੀ ਲੀਡ ਸੱਤ ਪਰਸੈਂਟ ਆ, ਪਿਛਲੇ ਹਫਤੇ ਨਾਲੋਂ ਵਧੀ ਆ, ਪਰ ਪਹਿਲਾਂ ਇਹ ਗਿਆਰਾਂ ਪਰਸੈਂਟ ਸੀ ਜਦੋਂ ਕੈਂਪੇਨ ਸ਼ੁਰੂ ਹੋਈ ਸੀ। ਇਹ ਗਿਆਰਾਂ ਪਰਸੈਂਟ ਤੋਂ ਘੱਟ ਕੇ ਚਾਰ ਪਰਸੈਂਟ ਦੇ ਉੱਤੇ, ਮਾਫੀ ਚਾਹੁੰਦੇ, ਪਰਸੈਂਟ ਨਹੀਂ, ਗਿਆਰਾਂ ਪੁਆਇੰਟ ਦੀ ਲੀਡ ਤੋਂ ਘੱਟ ਕੇ ਚਾਰ ਪੁਆਇੰਟ ਦੀ ਲੀਡ ਦੇ ਉੱਤੇ ਆ ਗਈ ਸੀ, ਜਿਹੜੀ ਕਿ ਹੁਣ ਵੱਧ ਕੇ ਫਿਰ ਸੱਤ ਪੁਆਇੰਟ ਦੇ ਉੱਤੇ ਹੋ ਗਈ ਹੈ। ਸੋ ਪਿਛਲੇ ਹਫਤੇ ਨਾਲ ਜਦੋਂ ਲਿਬਰਲ ਪਾਰਟੀ ਦੀ ਕੈਂਪੇਨਿੰਗ ਦੇ ਵਿੱਚ ਇਹਨੂੰ ਦੇਖਦੇ ਆ ਤਾਂ ਇਹ ਲੀਡ ਜ਼ਿਆਦਾ ਹੋਈ ਆ, ਪਰ ਪਿਛਲੇ ਹਫਤੇ ਤੋਂ ਪਹਿਲਾਂ ਜਦੋਂ ਕੈਂਪੇਨ ਸ਼ੁਰੂ ਹੋਈ ਸੀ, ਜਦੋਂ ਉਹਦੇ ਨਾਲ ਮੁਕਾਬਲਾ ਕਰਕੇ ਦੇਖਦੇ ਹਾਂ ਤਾਂ ਹਜੇ ਵੀ ਲਿਬਰਲ ਪਾਰਟੀ ਦਾ ਜਿਹੜਾ ਫਰਕ ਆ ਉੱਥੇ ਤੱਕ ਨਹੀਂ ਪਹੁੰਚ ਸਕਿਆ। ਮਤਲਬ ਇਹ ਆ ਕਿ ਲਿਬਰਲ ਪਾਰਟੀ ਦੇ ਅੰਕ ਅੱਗੇ ਦੱਸੇ ਜਾ ਰਹੇ ਆ, ਪਰ ਇਹ ਓਨੇ ਅੱਗੇ ਨਹੀਂ ਰਹੇ ਜਿੰਨੇ ਪਹਿਲਾਂ ਸੀਗੇ। ਇਸ ਰੂਪ ਦੇ ਵਿੱਚ ਵੀ ਇਸ ਗੱਲ ਨੂੰ ਸਮਝਿਆ ਜਾ ਰਿਹਾ। ਹੁਣ ਇਹਦੇ 'ਚ ਰੌਲਾ ਇਹ ਆ ਕਿ ਡਿਬੇਟ ਹੋਣੇ ਆ, ਫ੍ਰੈਂਚ ਤੇ ਇੰਗਲਿਸ਼ ਤੇ ਡਿਬੇਟ ਜਿਹੜੇ ਉਹ ਬਹੁਤ ਇੰਪੋਰਟੈਂਟ ਫੈਕਟਰ ਹੁੰਦੇ ਆ ਜਿਹੜੇ ਡਿਸਾਈਡ ਕਰਦੇ ਆ ਜਿਹੜੀ ਇਲੈਕਸ਼ਨ ਨੂੰ ਕਿ ਉਹ ਮਤਲਬ ਤੁਸੀਂ ਦੇਖੋ ਇੱਥੇ ਇੰਨੇ ਜ਼ਿਆਦਾ ਜਿਹੜੇ ਮਹੱਤਵਪੂਰਨ ਹੁੰਦੇ ਆ ਕਿ ਅਮਰੀਕਾ ਦੇ ਰਾਸ਼ਟਰਪਤੀ ਦੌੜ ਦੇ ਵਿੱਚ ਉਹਨਾਂ ਨੂੰ ਬੰਦਾ ਹੀ ਬਦਲਣਾ ਪੈ ਗਿਆ, ਉਮੀਦਵਾਰ ਬਦਲਣਾ ਪੈ ਗਿਆ ਜਿਹੜਾ ਜੋ ਬਾਈਡਨ ਸੀ। ਡਿਬੇਟ ਦੇ ਵਿੱਚ ਮਾੜਾ ਪਰਫਾਰਮ ਕੀਤਾ ਡੋਨਲਡ ਟਰੰਪ ਨੇ, ਵਧੀਆ ਪਰਫਾਰਮ ਕੀਤਾ, ਇੰਨੀ ਆਲੋਚਨਾ ਹੋ ਗਈ, ਮਤਲਬ ਇੱਕ ਘੰਟੇ ਦੇ ਵਿੱਚ ਵਿੱਚ ਹੀ ਸਾਰੀ ਖੇਡ ਉਲਟ ਪਲਟ ਹੋ ਗਈ ਅਮਰੀਕਾ ਦੇ ਵਿੱਚ। ਇਹਨਾਂ ਦੇਸ਼ਾਂ ਦੇ ਵਿੱਚ ਇਹ ਡਿਬੇਟ ਬਹੁਤ ਮਹੱਤਵਪੂਰਨ ਨੇ ਕਿਉਂਕਿ ਇਹਨਾਂ ਦੇਸ਼ਾਂ ਦੇ ਵਿੱਚ ਸਿੱਧੇ ਸਿੱਧੇ ਲੀਡਰ ਸਾਰੀਆਂ ਪਾਰਟੀਆਂ ਦੇ, ਬਲਾਕ ਕੁਇਬੈਕਵਾ, ਕੰਜ਼ਰਵੇਟਿਵ, ਆਪਣੇ ਲਿਬਰਲ ਤੇ ਜਿਹੜੇ ਜਿਹੜੇ ਐਨਡੀਪੀ ਵਾਲੇ ਨੇ, ਗ੍ਰੀਨ ਵਾਲੇ ਨੇ, ਉਹ ਆ ਕੇ ਇੱਕ ਮਤਲਬ ਸਾਹਮਣੇ ਖੜ ਕੇ ਗੱਲ ਕਰਦੇ ਆ ਔਰ ਲੋਕ ਦੇਖਦੇ ਆ ਉਹਨਾਂ ਨੂੰ ਟੈਲੀਵਿਜ਼ਨ ਦੇ ਉੱਤੇ ਕਿ ਕੀ ਬਣਿਆ। ਉਹ ਬਹੁਤ ਮਹੱਤਵਪੂਰਨ ਆ। ਹੁਣ ਇਹ ਸਾਰੀ ਜਿਹੜੀ ਸਪੋਰਟ ਤੇ ਫਰਕ ਆ, ਉਹਦੇ ਵਿੱਚੋਂ ਨਿਕਲ ਜਾਣਾ। ਜੇ ਮਾਰਕ ਕਾਰਨੀ ਮਾੜਾ ਪਰਫਾਰਮ ਕਰ ਗਏ ਉੱਥੇ, ਪੀਅਰ ਪੋਲੀਏਵ ਨੇ ਕੁਛ ਇਦਾਂ ਦੀਆਂ ਗੱਲਾਂ ਕਰ ਦਿੱਤੀਆਂ, ਤੇ ਹੋ ਸਕਦਾ ਏ ਅੱਗੇ ਚਲੇ ਜਾਣ। ਤੇ ਜੇ ਮਾਰਕ ਕਾਰਨੀ ਨੇ ਵਧੀਆ ਗੱਲਾਂ ਕਰਤੀਆਂ, ਪੀਅਰ ਪੋਲੀਏਵ ਕੋਲ ਕੋਈ ਗੱਲ ਨਾ ਹੋਈ, ਤੇ ਹੋ ਸਕਦਾ ਵੀ ਜਿਹੜੇ ਲਿਬਰਲ ਦਾ ਫਰਕ ਆ ਫਿਰ ਹੋਰ ਜ਼ਿਆਦਾ ਵੱਧ ਜਾਵੇ। ਅੱਗੇ ਤੇ ਹੈਗੇ ਹੀ ਆ। ਇੱਥੇ ਇੱਕ ਗੱਲ ਹੋਰ ਮਹੱਤਵਪੂਰਨ ਆ, ਆਪਾਂ ਪਹਿਲਾਂ ਵੀ ਗੱਲਬਾਤ ਕਰਦੇ, ਇਹ ਸਰਵੇਸ 'ਚ ਅੱਗੇ ਆ, ਪਤਾ ਨਹੀਂ ਐਕਚੁਅਲ 'ਚ ਕੀ ਹੋਣਾ। ਬਹੁਤੀ ਵਾਰੀ ਸਰਵੇ ਜਿਹੜੇ ਆ ਉਹ ਅੱਗੇ ਪਿੱਛੇ ਹੋ ਜਾਂਦੇ ਆ, ਆਪਾਂ ਪਿਛਲੇ ਸਮੇਂ ਦੇ ਵਿੱਚ ਜਾਣਦੇ ਆ। ਹੁਣ ਸਰਵੇ ਕੀ ਕਹਿੰਦੇ ਆ? ਸਰਵੇ ਇਹ ਕਹਿੰਦੇ ਆ ਕਿ ਉਧਰ ਅੰਟੈਰੀਓ ਵਾਲੇ ਪਾਸੇ ਜਿੱਥੇ ਬਹੁਤੀਆਂ ਸੀਟਾਂ ਨੇ, ਉੱਥੇ ਲਿਬਰਲ ਜ਼ਿਆਦਾ ਅੱਗੇ ਆ। ਬਵੰਜਾ ਪਰਸੈਂਟ ਸਪੋਰਟ ਇਹਨਾਂ ਨੂੰ ਅੰਟੈਰੀਓ ਦੇ ਵਿੱਚ ਦੱਸੀ ਜਾ ਰਹੀ ਹੈ, ਕੰਜ਼ਰਵੇਟਿਵ ਕੋਲੇ ਸੈਂਤੀ ਪਰਸੈਂਟ ਆ। ਹੁਣ ਥੋੜਾ ਜਿਹਾ ਉਰੇ ਨੂੰ ਆ ਜਾਂਦੇ ਆ ਤੇ ਜਿਹੜੇ ਕੰਜ਼ਰਵੇਟਿਵ ਆ ਉਹਨਾਂ ਦੀ ਲੀਡ ਹੋਰ ਸਟਰੋਂਗ ਆ। ਜਿਹੜੀਆਂ ਪ੍ਰੈਰੀਜ਼ ਦੇ ਵਿੱਚ ਉੱਥੇ ਨਾਲ ਹੀ ਉਣਾਹਠ ਪਰਸੈਂਟ ਆ, ਉੱਥੇ ਸਾਰੀ ਦੀ ਸਾਰੀ ਕੰਜ਼ਰਵੇਟਿਵ ਦੀ ਸਪੋਰਟ ਆ, ਉੱਥੋਂ ਹਮੇਸ਼ਾ ਜਿੱਤਦੇ ਵੀ ਇਹੀ ਆ, ਜਦੋਂ ਕਿ ਲਿਬਰਲ ਦੀ ਸਪੋਰਟ ਉੱਥੇ ਸਿਰਫ ਅਠਾਈ ਪਰਸੈਂਟ ਆ। ਬੀਸੀ ਦੇ ਵਿੱਚ ਪ੍ਰੈਰੀਜ਼ ਨਾਲੋਂ ਤੇ ਆਪਣੇ ਜ਼ਿਆਦਾ ਆ ਸਪੋਰਟ, ਕੁਦਰਤੀ ਇੱਥੇ ਲਿਬਰਲ ਦਾ ਹੈਗਾ ਆ, ਪਰ ਅੰਟੈਰੀਓ ਨਾਲੋਂ ਇੱਥੇ ਘੱਟ ਆ। ਲਿਬਰਲਸ ਇੱਥੇ ਕਹਿ ਲਓ ਕਿ ਦੱਸੇ ਬੀਸੀ ਦੇ ਵਿੱਚ ਕੰਜ਼ਰਵੇਟਿਵ ਦੋ ਪਰਸੈਂਟ ਅੱਗੇ ਪਹਿਲਾਂ ਵੱਡਾ ਸੀਗੇ ਇਹ, ਹੁਣ ਕਿਉਂਕਿ ਬੀਸੀ 'ਚ ਸਪੋਰਟ ਰਹਿੰਦੀ ਆ, ਇਸ ਕਰਕੇ ਉਹਨਾਂ ਨੇ ਉਹ ਗੈਪ ਬਹੁਤ ਨੈਰੋ ਕਰ ਲਿਆ। ਓਵਰਆਲ ਕੈਨੇਡਾ ਦੇ ਵਿੱਚ ਲਿਬਰਲ ਅੱਗੇ ਆ, ਅੰਟੈਰੀਓ ਦੇ ਵਿੱਚ ਲਿਬਰਲ ਅੱਗੇ ਆ, ਪ੍ਰੈਰੀਜ਼ ਦੇ ਵਿੱਚ ਕੰਜ਼ਰਵੇਟਿਵ ਅੱਗੇ ਆ ਵੱਡੇ ਫਰਕ ਨਾਲ, ਅੱਧੋ ਅੱਧ ਦੇ ਫਰਕ ਨਾਲ, ਸੱਠ ਤੇ ਤੀਹ ਦਾ ਫਰਕ ਆ। ਪਰ ਬੀਸੀ ਦੇ ਵਿੱਚ ਕੰਜ਼ਰਵੇਟਿਵ ਅੱਗੇ ਨੇ, ਕੰਜ਼ਰਵੇਟਿਵ ਬਤਾਲੀ ਪਰਸੈਂਟ ਉੱਤੇ ਆ, ਲਿਬਰਲ ਚਾਲੀ ਪਰਸੈਂਟ ਉੱਤੇ ਆ। ਫਰਕ ਜਿਹੜਾ ਹੌਲੀ ਹੌਲੀ ਇਹ ਘੱਟ ਆ ਰਿਹਾ। ਕੁਬੈਕ ਦੇ ਵਿੱਚ ਜਿਹੜੇ ਲਿਬਰਲਸ ਨੇ ਉਹ ਬਹੁਤ ਵਧੀਆ ਉਧਰਲੇ ਪਾਸੇ ਕਰ ਰਿਹਾ, ਪੰਤਾਲੀ ਪਰਸੈਂਟ ਸਪੋਰਟ ਦੱਸੀ ਜਾ ਰਹੀ ਹੈ। ਕੰਜ਼ਰਵੇਟਿਵ ਕੋਲੇ ਉੱਥੇ ਸਿਰਫ ਇੱਕੀ ਪਰਸੈਂਟ ਆ ਤੇ ਬਲਾਕ ਕੁਇਬੈਕਵਾ ਦੀ ਸਪੋਰਟ ਵੀ ਜਿਹੜੀ ਘਟੀ ਹੈ, ਚੌਵੀ ਪਰਸੈਂਟ ਦੇ ਉੱਤੇ ਆਈ ਹੈ। ਜਿਹੜਾ ਅਟਲਾਂਟਿਕ ਕੈਨੇਡਾ ਆ, ਉਹਦੇ ਵਿੱਚ ਲਿਬਰਲ ਦੀ ਬਹੁਤ ਸਟਰੋਂਗ ਸਪੋਰਟ ਔਰ ਹਮੇਸ਼ਾ ਹੁੰਦੀ ਵੀ ਆ, ਸਤਾਰਾਂ ਪੁਆਇੰਟ ਦੀ ਲੀਡ ਉੱਥੇ ਦੱਸੀ ਜਾ ਰਹੀ ਆ, ਛਪੰਜਾ ਪਰਸੈਂਟ ਸਪੋਰਟ ਜਦੋਂ ਇਹਦਾ ਮੁਕਾਬਲਾ ਕਰਦੇ ਆ ਉਣਤਾਲੀ ਪਰਸੈਂਟ ਕੰਜ਼ਰਵੇਟਿਵ ਦੇ ਨਾਲ। ਸੋ ਜਿਹੜੇ ਹੁਣ ਪ੍ਰੈਫਰਡ ਪ੍ਰਾਈਮ ਮਿਨਿਸਟਰ ਨੇ ਉਹ ਮਾਰਕ ਕਾਰਨੀ ਨੇ, ਜਿਹੜੇ ਸੋਲਾਂ ਪੁਆਇੰਟ ਦੀ ਲੀਡ ਇਸ, ਕਿਉਂਕਿ ਜਦੋਂ ਉਹ ਸਰਵੇ ਕਰਦੇ ਆ ਸਾਰਿਆਂ ਨੂੰ ਇਹ ਵੀ ਪੁੱਛਦੇ ਆ ਕਿਹੜੀ ਪਾਰਟੀ, ਕਿਹੜਾ ਪ੍ਰਾਈਮ ਮਿਨਿਸਟਰ, ਤੇ ਉੱਥੇ ਮਾਰਕ ਕਾਰਨੀ ਦਾ ਨਾਂ ਉੱਤੇ ਆ ਰਿਹਾ। ਸੋਲਾਂ ਪੁਆਇੰਟ ਦੀ ਲੀਡ ਜਿਹੜੀ ਕੰਜ਼ਰਵੇਟਿਵ ਪੀਅਰ ਪੋਲੀਐਵ ਦੇ ਹਿਸਾਬ ਨਾਲ ਦੱਸੀ ਜਾ ਰਹੀ ਹੈ ਪ੍ਰੈਫਰਡ ਪ੍ਰਾਈਮ ਮਿਨਿਸਟਰ ਵਜੋਂ, ਤੇ ਜਿਹੜੇ ਕਾਰਨੀ ਪੰਜਾਹ ਪਰਸੈਂਟ ਦੇ ਉੱਤੇ ਆ ਤੇ ਪੀਅਰ ਪੋਲੀਐਵ ਜਿਹੜੇ ਉਹ ਚੌਂਤੀ ਪਰਸੈਂਟ ਦੀ ਲੀਡ ਉੱਤੇ ਆ। ਹੁਣ ਜਦੋਂ ਇਹਨੂੰ ਇਦਾਂ ਕਰਕੇ ਦੇਖਦੇ ਆ ਕਿ ਔਰਤਾਂ ਤੇ ਉਹਦੇ ਸੰਬੰਧ ਦੇ ਵਿੱਚ ਬਵੰਜਾ ਪਰਸੈਂਟ ਜਿਹੜੀਆਂ ਔਰਤਾਂ ਲਿਬਰਲ ਨੂੰ ਸਪੋਰਟ ਕਰ ਰਹੀਆਂ ਤੇ ਜਿਹੜੇ ਮੈਨ ਨੇ ਉਹ ਅਠੱਤੀ ਪਰਸੈਂਟ ਕਰ ਰਹੇ ਆ, ਜਦੋਂ ਕਿ ਕੰਜ਼ਰਵੇਟਿਵ ਨੂੰ ਇਕਤਾਲੀ ਪਰਸੈਂਟ ਜਿਹੜੇ ਪੁਰਸ਼ ਨੇ ਸਪੋਰਟ ਕਰ ਰਹੇ ਆ ਤੇ ਔਰਤਾਂ ਜਿਹੜੀਆਂ ਨੇ ਉਹ ਉਨੱਤੀ ਪਰਸੈਂਟ ਕਰ ਰਹੀਆਂ। ਔਰਤਾਂ ਦੀ ਲਿਬਰਲ ਨੂੰ ਸਪੋਰਟ ਜ਼ਿਆਦਾ ਆ। ਫਿਰ ਇਸੇ ਤਰ੍ਹਾਂ ਜਦੋਂ ਇਹਨੂੰ ਏਜ ਦੇ ਵਿੱਚ ਬ੍ਰੇਕ ਡਾਊਨ ਕਰਕੇ ਦੇਖਦੇ ਆ ਤੁਸੀਂ, ਜਿਹੜੇ ਕੰਜ਼ਰਵੇਟਿਵ ਨੇ ਉਹ ਯੰਗ ਦੇ ਵਿੱਚ, ਯੂਥ ਦੇ ਵਿੱਚ ਜ਼ਿਆਦਾ ਪਪੂਲਰ ਨੇ, ਪੈਂਤੀ ਸਾਲਾਂ ਤੋਂ ਥੱਲੇ ਥੱਲੇ। ਜਿਹੜੇ ਲਿਬਰਲਸ ਨੇ ਉਹ ਜਿਹੜੇ ਪਚਵੰਜਾ ਤੋਂ ਉੱਤੇ ਵਾਲੇ ਨੇ ਉਹਨਾਂ ਦੇ ਵਿੱਚ ਜ਼ਿਆਦਾ ਪਪੂਲਰ ਨੇ। ਸੋ ਓਵਰਆਲ ਬ੍ਰੇਕਡਾਊਨ ਜਿਹਾ ਕਰਕੇ ਇਹ ਪਤਾ ਲੱਗਦਾ, ਓਵਰਆਲ ਦੱਸਿਆ ਜਾ ਰਿਹਾ ਕਿ ਇਸ ਵੇਲੇ ਲਿਬਰਲਸ ਦੀ ਚੜ੍ਹਤ ਆ, ਮੈਜੋਰਿਟੀ ਲਿਬਰਲ ਲੈ ਕੇ ਜਾ ਰਹੇ ਆ ਅੱਜ ਦੇ ਸਰਵੇ ਦੇ ਹਿਸਾਬ ਨਾਲ। ਕੱਲ੍ਹ ਨੂੰ ਸਰਵੇਜ਼ ਕੀ ਕਹਿੰਦੇ ਆ ਤੇ ਅਠਾਈ ਤਰੀਕ ਨੂੰ ਰਿਜ਼ਲਟ ਕੀ ਆਉਂਦਾ, ਇਹ ਬਾਅਦ ਚ ਪਤਾ ਲੱਗੂਗਾ। ਅਗਲੀ ਗੱਲਬਾਤ ਦੋਸਤੋ ਰੇ ਡੈਲੀਓ ਬਾਰੇ। ਰੇ ਡੈਲੀਓ ਇੱਕ ਅਮਰੀਕਾ ਦਾ ਬਿਲੀਅਨਰ ਆ, ਸਭ ਤੋਂ ਅਮੀਰ ਬੰਦਿਆਂ ਦੇ ਵਿੱਚੋਂ ਇੱਕ ਆ। ਉਹ ਇਨਵੈਸਟਰ ਆ ਬੇਸਿਕਲੀ ਤੇ ਇਹਦਾ ਕਾਫੀ ਵੱਡਾ ਨਾਂ ਥਾਂ ਆ। ਇਹ ਜਿਹੜਾ ਬ੍ਰਿਜ ਵਾਟਰ ਐਸੋਸੀਏਟਸ ਆ ਉਹਦਾ ਫਾਊਂਡਰ ਆ, ਜਿਹੜੀ ਦੁਨੀਆ ਦੀ ਸਭ ਤੋਂ ਵੱਡੀ ਹੈਜ ਫੰਡਸ ਦੀ ਕੰਪਨੀ ਮੰਨੀ ਜਾਂਦੀ ਉਹ। ਇਹਨੇ ਡੈਲੀਓ ਨੇ ਜਿਹੜਾ ਇਹ ਬ੍ਰਿਜ ਵਾਟਰ ਸ਼ੁਰੂ ਕੀਤਾ ਸੀ ਉੱਨੀ ਸੌ ਪਝੱਤਰ ਦੇ ਵਿੱਚ ਇੱਕ ਅਪਾਰਟਮੈਂਟ ਤੋਂ ਨਿਊਯਾਰਕ ਤੋਂ। ਇਹਨੂੰ ਮੰਨਿਆ ਜਾਂਦਾ ਕਿ ਇਹਦੀ ਇਸ ਵਿਅਕਤੀ ਦੀ ਖਾਸੀਅਤ ਇਹ ਆ, ਅਮੀਰ ਬੰਦਾ ਤਾਂ ਹੈਗਾ, ਇਨਵੈਸਟਰ ਵੀ, ਸਾਰਾ ਕੁਝ ਇਹਨੂੰ ਪਤਾ। ਇਹਦੀ ਖਾਸੀਅਤ ਇਹ ਆ ਵੀ ਇਹ ਪ੍ਰੈਡਿਕਸ਼ਨ ਫਾਈਨੈਂਸ਼ੀਅਲ ਕ੍ਰਾਈਸਿਸ ਬਾਰੇ ਪਹਿਲਾਂ ਕਰ ਦਿੰਦਾ। ਆਰਥਿਕ ਸੰਕਟ ਦੇ ਵਿੱਚ ਜਦੋਂ ਕੋਈ ਦੇਸ਼ ਜਾਣ ਲੱਗਦਾ, ਉਹਦੇ ਬਾਰੇ ਜਿੰਨੀਆਂ ਪ੍ਰੈਡਿਕਸ਼ਨਸ ਇਹਦੀਆਂ ਸਹੀ ਹੋਈਆਂ, ਹੋਰ ਕਿਸੇ ਦੀਆਂ ਨਹੀਂ ਹੋਈਆਂ। ਖਾਸ ਕਰ ਜਿਹੜਾ ਦੋ ਹਜ਼ਾਰ ਅੱਠ ਦੇ ਵਿੱਚ ਆਰਥਿਕ ਮੰਦਵਾੜਾ ਆਇਆ ਸੀ, ਉਹਦੀ ਪ੍ਰੈਡਿਕਸ਼ਨ ਵੀ ਇਹਨੇ ਐਕੂਰੇਟਲੀ ਕੀਤੀ ਸੀ। ਇਹ ਹੁਣ ਇਹ ਕਹਿ ਰਿਹਾ ਸਟਰੋਂਗ ਇਹਦੀ ਰੈਡੀਕਲ ਟਰਾਂਸਪੇਰੈਂਸੀ ਜਾਂ ਜਿਹੜੀ ਇਦਾਂ ਦੀਆਂ ਇਹਦੀਆਂ ਗੱਲਾਂ ਜਿਹਦੇ ਇੱਕ ਪ੍ਰਿੰਸੀਪਲਸ ਕਰਕੇ ਇਹ ਜਾਣਿਆ ਜਾਂਦਾ ਹੈ। ਔਰ ਇਹ ਇਹ ਇਹਦੀ ਇਹ ਧਾਰਨਾ ਹੈ, ਜਿੱਦਾਂ ਬਹੁਤ ਸਾਰੇ ਹੋਰ ਅਰਥ ਸ਼ਾਸਤਰੀਆਂ ਦੀ ਵੀ, ਜਿਹੜੇ ਆਰਥਿਕ ਇਤਿਹਾਸ ਆ ਉਹ ਆਪਣੇ ਆਪ ਨੂੰ ਦੁਹਰਾਉਂਦਾ ਆ। ਵੀ ਜਿੱਦਾਂ ਤੁਸੀਂ ਪੈਟਰਨ ਆ ਕਿ ਪਹਿਲਾਂ ਮਾਰਕੀਟ ਉੱਤੇ ਜਾਂਦੀ ਆ, ਇੱਦਾਂ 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 ਹੁੰਦਾ, ਫਿਰ ਬਾਅਦ ਦੇ ਵਿੱਚ ਇੱਕ ਥਾਂ ਤੇ ਜਾ ਕੇ ਰਿਸੈਸ਼ਨ ਆ ਜਾਂਦਾ, ਆਰਥਿਕ ਮੰਦਵਾੜਾ ਆ ਜਾਂਦਾ, ਫਿਰ ਮਾਰਕੀਟ ਠੀਕ ਜਾਂਦੀ ਆ ਕੁਛ। ਇਹ ਬਾਰ-ਬਾਰ ਬਾਰ-ਬਾਰ ਇਤਿਹਾਸ ਦੇ ਵਿੱਚ ਇੱਦਾਂ ਵਾਪਰਦਾ, ਵੀਹਾਂ ਸਾਲਾਂ ਬਾਅਦ, ਤੀਹਾਂ ਸਾਲਾਂ ਬਾਅਦ, ਦਸਾਂ ਸਾਲਾਂ ਬਾਅਦ। ਤੇ ਜਦੋਂ ਉਹ ਕਹਿੰਦਾ ਤੁਸੀਂ ਇਹਨੂੰ ਸਟੱਡੀ ਕਰ ਲੈਂਦੇ ਆ ਇਹ ਸਾਰੇ ਕੁਛ ਨੂੰ, ਉਸ ਤੋਂ ਬਾਅਦ ਤੁਸੀਂ ਪ੍ਰੈਡਿਕਟ ਕਰ ਸਕਦੇ ਹੋ, ਪੇਸ਼ਨਗੋਈ ਦੇ ਸਕਦੇ ਆ ਵੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੁੰਦਾ। ਇਹ ਕਹਿੰਦਾ ਪੈਟਰਨ ਆ ਇਸ ਇਕਨੋਮਿਕ ਜਿਹੜੀ ਇਹਨੂੰ ਉਹ ਇਕਨੋਮਿਕ ਹਿਸਟਰੀ ਕਹਿੰਦਾ ਆ। ਸੋ ਇਹਦੇ ਕਰਕੇ ਤੁਹਾਨੂੰ ਜਿਹੜਾ ਵੈਲਥ ਗੈਪ ਆ ਉਹ ਆਮ ਤੌਰ ਦੇ ਉੱਤੇ ਇਹ ਵੀ ਵਾਰਨਿੰਗ ਦਿੰਦਾ ਰਹਿੰਦਾ। ਇੱਕ ਤਾਂ ਕਰਜ਼ੇ ਬਾਰੇ ਵੀ ਡੈਟ ਕਿੰਨਾ ਹੋ ਗਿਆ, ਦੂਜਾ ਵੈਲਥ ਗੈਪ ਕਿੰਨਾ ਹੋ ਗਿਆ, ਜਾਂ ਜਿਹੜੀ ਗਲੋਬਲ ਟੈਂਸ਼ਨ ਆ ਉਹ ਇਸ ਵੇਲੇ ਕੀ ਰਹੀ ਆ। ਇਹ ਸਾਰੇ ਕੁਝ ਦਾ ਇਕਨੋਮੀਜ਼ ਦੇ ਉੱਤੇ ਮਾੜਾ ਅਸਰ ਪੈਂਦਾ। ਸੋ ਇਹ ਜਿਹੜਾ ਇਹ ਇਸ ਵਿਅਕਤੀ ਨੇ ਹੁਣ ਇੱਕ ਗੱਲ ਕਹੀ ਆ ਕਿ ਬਲੂਮਬਰਗ ਦੇ ਅਨੁਸਾਰ ਸੋਲਾਂ ਕੁ ਬਿਲੀਅਨ ਡਾਲਰ ਦਾ ਮਾਲਕ ਆ ਇਸ ਵੇਲੇ, ਮਤਲਬ ਦੁਨੀਆ ਦੇ ਸਭ ਤੋਂ ਅਮੀਰ ਬੰਦਿਆਂ ਦੇ ਵਿੱਚੋਂ ਇੱਕ ਆਉਂਦਾ ਇਹ ਬਿਲੀਅਨਰ ਇਨਵੈਸਟਰ ਜਿਹੜਾ ਆ। ਇਹਨੇ ਹੁਣ ਇਹਨੇ ਹੁਣ ਕੀ ਕਿਹਾ? ਇਹ ਕਹਿੰਦਾ ਵੀ ਅਮਰੀਕਾ ਜਿਹੜਾ ਨਾ ਰਿਸੈਸ਼ਨ ਦੇ, ਯਾਨੀ ਕਿ ਆਰਥਿਕ ਮੰਦਵਾੜੇ ਦੇ, ਜਦੋਂ ਅਮਰੀਕਾ ਕਹਿ ਰਿਹਾ ਤਾਂ ਕੈਨੇਡਾ ਨਾਲ ਹੀ ਆ ਰਿਹਾ, ਇਹ ਆਰਥਿਕ ਮੰਦਵਾੜੇ ਦੇ ਬਹੁਤ ਨੇੜੇ ਆ ਚੁੱਕਾ। ਹੁਣ ਜਦੋਂ ਇਹਨੇ ਕਹੀ ਆ ਇਹ ਗੱਲ ਰੇ ਡੈਲੀਓ ਨੇ, ਤਾਂ ਇਹਦੇ ਅਰਥ ਜ਼ਿਆਦਾ ਨੇ। ਉਹਨੂੰ ਇਹ ਲੱਗਦਾ ਕਿ ਸਰਕਾਰ ਜਿਹੜੀ ਆ ਇਹ ਚੀਜ਼ਾਂ ਨੂੰ ਜਿਸ ਤਰੀਕੇ ਨਾਲ ਹੈਂਡਲ ਕਰ ਰਹੀ ਆ, ਇਹ ਉਹ ਕਹਿੰਦਾ ਰਿਸੈਸ਼ਨ ਨਹੀਂ ਜਿਹੜਾ ਦੋ ਹਜ਼ਾਰ ਅੱਠ ਚ ਆਇਆ ਸੀ ਵੀ ਅੱਠ ਲੱਖ ਵਾਲਾ ਘਰ ਪੰਜ ਲੱਖ ਦਾ ਵੀ ਨਹੀਂ ਰਹਿ ਗਿਆ ਸੀ। ਉਹ ਕਹਿੰਦਾ ਇਹ ਰਿਸੈਸ਼ਨ ਨਹੀਂ ਹੋਊਗਾ। ਜਿਹੜੇ ਉਹਨੇ ਸ਼ਬਦ ਵਰਤੇ ਆ ਕਿ something even worse than a recession, ਆਰਥਿਕ ਮੰਦਵਾੜੇ ਤੋਂ ਵੀ ਕੋਈ ਮਾੜੀ ਚੀਜ਼ ਹੋ ਸਕਦੀ ਹੈ ਇਹ। ਉਹ ਕਹਿੰਦਾ ਕਿ ਜਿਹੜੀ ਮੇਨ ਪ੍ਰੋਬਲਮ ਆ ਉਹ ਟੈਰਿਫਸ ਨੇ ਤੇ ਦੂਜਾ ਵਾਧਾ ਕਰਜ਼ਾ ਆ। ਇਹ ਸਾਰੇ ਦੇ ਨਾਲ ਪੂਰੀ ਦੁਨੀਆ ਦੀ ਆਰਥਿਕਤਾ ਦੇ ਵਿੱਚ ਇੱਕ ਤਣਾਅ ਪੈਦਾ ਹੋਇਆ ਆ। ਕਹਿੰਦਾ ਜੇ ਇਹਨਾਂ ਸਮੱਸਿਆਵਾਂ ਨੂੰ ਸਹੀ ਮੈਨੇਜ ਨਾ ਕੀਤਾ ਗਿਆ ਜਾਂ ਇਹਨੂੰ ਪੂਅਰਲੀ ਮੈਨੇਜ ਕੀਤਾ ਗਿਆ, ਜਿੱਦਾਂ ਕਿ ਹੁਣ ਮੈਨੇਜ ਕੀਤਾ ਜਾ ਰਿਹਾ, ਇਹਦੇ ਨਾਲ ਇਕਨੋਮੀ ਇੰਨੀ ਡੈਮੇਜ ਹੋ ਜੂਗੀ ਜਿਹੜੀ ਕਿਸੇ ਨੇ ਸੋਚੀ ਵੀ ਨਹੀਂ ਹੋਊਗੀ। ਜਿਹੜੀਆਂ ਚੀਜ਼ਾਂ ਦੇ ਉੱਤੇ ਵਾਧੂ ਟੈਕਸ ਲਾਉਣਾ ਦੇਸ਼ਾਂ ਦੇ ਵਿੱਚ, ਉਹ ਕਹਿੰਦਾ ਜਿੱਦਾਂ ਬਿਜ਼ਨਸ ਚੱਲਦਾ ਹੁੰਦਾ ਉਹ ਸਾਰੇ ਕੁਝ ਨੂੰ ਖਰਾਬ ਕਰ ਰਹੇ ਆ। ਜਿਹੜਾ ਰਾਸ਼ਟਰਪਤੀ ਟਰੰਪ ਬਾਰੇ ਆਪਾਂ ਪਹਿਲਾਂ ਵੀ ਲਗਭਗ ਰੋਜ਼ ਹੀ ਕਰਦੇ ਆ ਕਿ ਮੈਨੂਫੈਕਚਰਿੰਗ ਵਾਪਸ ਅਮਰੀਕਾ ਦੇ ਵਿੱਚ ਲਿਆਉਣੀ ਚਾਹੁੰਦੇ ਆ, ਪਰ ਉਹ ਇਹ ਕਹਿੰਦਾ ਕਿ ਇਹ ਪਲਾਨ ਜਿਹੜਾ ਆ ਇਹ ਠੀਕ ਆ, ਇਹ ਵਿਅਕਤੀ ਉਸ ਪਲਾਨ ਦੇ ਨਾਲ ਸਹਿਮਤ ਆ, ਪਰ ਉਹ ਕਹਿੰਦਾ ਜਿੱਦਾਂ ਇਹਨੂੰ ਲਿਆਂਦਾ ਜਾ ਰਿਹਾ ਨਾ ਉਹ ਤਰੀਕਾ ਬਹੁਤ ਗਲਤ ਆ। ਜਿਸ ਕਿਸਮ ਦੀ ਲੋਕਾਂ ਦੇ ਵਿੱਚ ਇੱਕ ਹਾਹਾਕਾਰ ਜਿਹੀ ਮਚੀ ਆ, ਕੁਛ ਚੀਨ ਦੇ ਜਿਹੜੇ ਪ੍ਰੋਡਕਟ ਨੇ ਉਹਨਾਂ ਦੇ ਉੱਤੇ ਬਹੁਤ ਹੈਵੀ ਟੈਕਸ ਲਾਇਆ ਗਿਆ, ਜਿਹੜੇ ਦੂਜੇ ਜਿੱਦਾਂ ਫੋਨ ਆ ਜਾਂ ਆਹ ਮੋਨੀਟਰਸ ਹੈਗੇ ਆ ਉਹਨਾਂ ਨੂੰ ਛੱਡ ਦਿੱਤਾ ਗਿਆ। ਰਿਸੈਸ਼ਨ ਦਾ ਮਤਲਬ ਇਹ ਆ ਕਿ ਇਕਨੋਮੀ ਸ਼ਰਿੰਕ ਕਰ ਜਾਂਦੀ ਆ ਲਗਭਗ ਦੋ ਘੱਟੋ ਘੱਟ ਦੋ ਕੁਆਟਰਸ ਦੇ ਲਈ, ਤੇ ਕਈ ਐਕਸਪਰਟ ਕਹਿੰਦੇ ਆ ਕਿ ਇਸ ਗੱਲ ਦੀ ਬਹੁਤ ਸਟਰੋਂਗ ਪੋਸੀਬਿਲਿਟੀ ਆ। ਡੈਲੀਓ ਜਿੱਦਾਂ ਪਹਿਲਾਂ ਦੱਸਿਆ ਕਿ ਕਈ ਬਿਲੀਅਨ, ਸੋਲਾਂ ਕਿੰਨੇ ਬਿਲੀਅਨ ਦਾ ਮਾਲਕ ਆ ਇਹ, ਉਹਦੇ ਦੁਆਰਾ ਹੁਣ ਇਹ ਪ੍ਰੈਡਿਕਸ਼ਨ ਕੀਤੀ ਜਾਣੀ ਘੱਟੋ ਘੱਟ ਇੱਕ ਚਿੰਤਾ ਵਾਲੀ ਗੱਲ ਆ ਕਿ ਆਰਥਿਕ ਮੰਦਵਾੜਾ ਆਉਣ ਵਾਲੇ ਸਮੇਂ ਦੇ ਵਿੱਚ ਆ ਸਕਦਾ ਹੈ। ਅਗਲੀ ਗੱਲਬਾਤ ਦੋਸਤੋ, ਕੈਨੇਡਾ ਦੇ ਵਿੱਚ VOTING age ਨੂੰ ਲੈ ਕੇ ਕੁਝ ਲੋਕ ਪਰੇਸ਼ਾਨ ਨੇ ਜਿਹੜੇ ਸੋਲਾਂ ਸਾਲਾਂ ਦੇ, ਉਹ ਕਹਿੰਦੇ ਸਾਨੂੰ ਵੀ ਵੋਟ ਪਾਉਣ ਦਾ ਹੱਕ ਹੋਣਾ ਚਾਹੀਦਾ, ਵੀ ਅਸੀਂ ਵੋਟ ਕਿਉਂ ਨਹੀਂ ਪਾ ਸਕਦੇ ਫੈਡਰਲ ਇਲੈਕਸ਼ਨ ਦੇ ਵਿੱਚ। ਤੇ ਉਹ ਕਹਿੰਦੇ ਆ ਕਿ VOTING age ਘਟਾ ਕੇ ਅਠਾਰਾਂ ਸਾਲ ਤੋਂ ਸੋਲਾਂ ਸਾਲ ਕਰ ਦੇਣੀ ਚਾਹੀਦੀ ਆ। ਯੰਗ ਪੋਲੀਟੀਸ਼ੀਅਨਸ ਆਫ ਕੈਨੇਡਾ ਇੱਕ ਆਰਗੇਨਾਈਜੇਸ਼ਨ ਆ, ਇਹਨਾਂ ਨੇ ਬਣਾਈ ਆ, ਉਹਨੂੰ ਕਹਿੰਦੇ ਆ ਯੰਗ ਪੋਲੀਟੀਸ਼ੀਅਨਸ ਆਫ ਕੈਨੇਡਾ, ਜਿਹੜੀ ਸਪੋਰਟ ਕਰਦੀ ਆ ਕਿ ਬੰਦੇ ਦੀ ਕੈਨੇਡਾ ਦੇ ਵਿੱਚ ਇੱਥੋਂ ਦੇ ਨਾਗਰਿਕ ਦੀ ਵੋਟ ਪਾਉਣ ਦੀ ਉਮਰ ਘਟਾ ਕੇ ਸੋਲਾਂ ਸਾਲ ਕਰ ਦੇਣੀ ਚਾਹੀਦੀ ਆ। ਜਿਹੜਾ ਸੋਲਾਂ ਸਾਲ ਦਾ ਵਿਅਕਤੀ ਆ ਉਹ ਕਹਿੰਦੇ ਇਹਦੇ ਨਾਲ ਸਿਸਟਮ ਜ਼ਿਆਦਾ ਫੇਅਰ ਹੋਊਗਾ, ਬੈਟਰ ਮਤਲਬ ਜਿਹੜੀ ਜਿਹੜੀ ਸੰਵਿਧਾਨਕ ਲੋਕਤੰਤਰ ਦੇ ਵਿੱਚ ਵਧੀਆ ਤਰੀਕੇ ਨਾਲ ਪੇਸ਼ ਕੀਤਾ ਜਾ ਸਕੂਗਾ। ਜਿਹੜੀ ਉਹਨਾਂ ਨੇ ਇਹ ਵੀ ਕਿਹਾ ਆ ਕਿ ਜਿਹੜੀ ਜਦੋਂ ਤੁਸੀਂ ਵੋਟ ਪਾਉਣ ਦੀ ਏਜ ਨੂੰ ਘਟਾ ਦਓਗੇ, ਇਹਦੇ ਨਾਲ ਲੋਕਾਂ ਦੀ ਇੰਗੇਜਮੈਂਟ ਵੱਧ ਜਾਊਗੀ, ਵੋਟਰ ਟਰਨਆਊਟ ਜਿਹੜਾ ਯੂਥ ਆ ਉਹਦੇ ਵਿੱਚ ਜ਼ਿਆਦਾ ਹੋ ਜਾਊਗਾ। ਜਿਹੜੀ ਆਰਗੇਨਾਈਜੇਸ਼ਨ ਇਹ ਹੈਗੀ ਆ, ਇਹ ਵੀ ਕੰਮ ਕਰ ਰਹੀ ਆ ਕਿ ਸਕੂਲਾਂ ਦੇ ਵਿੱਚ ਜਿਹੜੀ ਸਿਵਿਕ ਐਜੂ ਸਿਵਿਕਸ ਐਜੂਕੇਸ਼ਨ ਆ ਉਹ ਹੋਣੀ ਚਾਹੀਦੀ ਆ, ਕਿ ਜਿਹੜੇ ਨੌਜਵਾਨ ਨੇ ਉਹ ਪੋਲੀਟੀਕਲ ਸਿਸਟਮ ਦੇ ਵਿੱਚ ਉਹਨਾਂ ਨੂੰ ਪਤਾ ਹੋਵੇ ਵੋਟ ਪਾਉਣ ਤੋਂ ਪਹਿਲਾਂ ਕਿ ਇੱਥੇ ਕਰਨਾ ਕੀ ਆ ਜਾਂ ਕੀ ਕਰਨਾ ਆ। ਪਿਛਲੇ ਸਮੇਂ ਦੇ ਵਿੱਚ ਕੁਝ ਸੈਨੇਟਰਸ ਨੇ ਜਿਹੜੇ ਉਹਨਾਂ ਨੇ ਬਿੱਲ ਵੀ ਲੈ ਕੇ ਆਂਦੇ ਸੀ ਕਿ VOTING age ਨੂੰ ਸੋਲਾਂ ਸਾਲ ਕਰ ਦਿਓ, ਪਰ ਉਹ ਕਾਮਯਾਬ ਨਹੀਂ ਹੋ ਸਕੇ ਇਹਦੇ ਵਿੱਚ। ਕੁਝ ਲੋਕ ਜਿਹੜੇ ਆ ਉਹ ਇਸ ਉਮਰ ਦਾ ਵਿਰੋਧ ਕਰ ਰਹੇ ਆ ਕਿ ਸੋਲਾਂ ਸਾਲ ਦੀ ਉਮਰ ਨਹੀਂ ਕਰਨੀ ਚਾਹੀਦੀ। ਸੈਨੇਟਰ ਜਿਹੜੇ ਡੌਨ ਪਲੈਟ ਨੇ, ਉਹ ਇਹ ਕਹਿੰਦੇ ਆ ਕਿ ਵੋਟਰ ਟਰਨਆਊਟ ਵਧਾਉਣਾ ਇੱਕ ਚੰਗਾ ਨਿਸ਼ਾਨਾ ਆ, ਵੱਧ ਵੋਟਾਂ ਪੈਣੀਆਂ ਚਾਹੀਦੀਆਂ, ਪਰ ਵੋਟ ਪਾਉਣ ਦੀ ਉਮਰ ਘਟਾ ਕੇ ਵੱਧ ਵੋਟਾਂ ਪਾਉਣ ਦਾ ਕੋਈ ਮਤਲਬ ਨਹੀਂ ਆ। ਸੋ ਇਹ ਪਹਿਲਾਂ ਵੀ ਚੱਲਦੀ ਆਉਂਦੀ ਆ। ਕੈਨੇਡਾ ਦੇ ਵਿੱਚ ਪਹਿਲਾਂ ਵੀ ਇਸ ਤਰੀਕੇ ਦੇ ਨਾਲ ਹੋਇਆ। ਪਹਿਲਾਂ ਕੈਨੇਡਾ ਦੇ ਵਿੱਚ ਇੱਕੀ ਸਾਲ ਵੋਟ ਪਾਉਣ ਦੀ ਉਮਰ ਹੁੰਦੀ ਸੀ, ਫਿਰ ਇਹਨਾਂ ਨੇ ਉੱਨੀ ਸੌ ਸੱਤਰ ਦੇ ਵਿੱਚ ਅਠਾਰਾਂ ਸਾਲ ਕਰ ਦਿੱਤੀ ਸੀ। ਕੁਛ ਹੋਰ ਦੇਸ਼ ਜਿਨ੍ਹਾਂ ਦੇ ਵਿੱਚ ਸਕਾਟਲੈਂਡ ਆ, ਆਸਟਰੀਆ ਆ, ਕਿਊਬਾ ਆ, ਨਿਕਾਰਾਗੁਆ ਆ, ਇਹ ਪਹਿਲਾਂ ਹੀ ਇਹਨੂੰ ਸੋਲਾਂ ਸਾਲ ਦੇ ਉੱਤੇ ਲਿਆ ਚੁੱਕੇ ਆ ਵੀ ਨਹੀਂ ਠੀਕ ਆ। ਜਿਹੜੀ VOTING age ਘਟਾਉਣ ਦੇ ਨਾਲ ਜਿਹੜਾ ਪੋਲੀਟੀਕਲ ਪਾਰਟੀਆਂ ਕਿਸ ਤਰੀਕੇ ਦੇ ਨਾਲ ਇਸ਼ੂਜ਼ ਨੂੰ ਦੇਖਦੀਆਂ ਆ ਜਾਂ ਯੰਗ ਵੋਟਰ ਦੇ ਉੱਤੇ ਕੀ ਅਸਰ ਪੈਂਦਾ, ਉਹ ਇੱਕ ਨਵੀਂ ਗੱਲ ਹੋਊਗੀ। ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਇਹ VOTING age ਘਟਦੀ ਆ ਜਾਂ ਇਹਦੇ ਨਾਲ ਕੀ ਹੁੰਦਾ। ਅਗਲੀ ਗੱਲਬਾਤ ਦੋਸਤੋ ਇਲੈਕਸ਼ਨ ਡਿਬੇਟ ਸੰਬੰਧੀ ਆ। ਜਿਹੜੀ ਫੈਡਰਲ ਪਾਰਟੀ ਲੀਡਰਸ ਨੇ, ਉਹਨਾਂ ਨੇ ਜਿਹੜਾ ਇਹ ਡਿਬੇਟ ਹੋਣਾ ਇਹਦੇ 'ਚ ਪਾਰਟੀਸਪੇਟ ਕਰਨਾ ਹੈ ਫਰੈਂਚ ਦੇ ਵਿੱਚ ਆਹ ਬੁੱਧਵਾਰ ਨੂੰ ਤੇ ਇੰਗਲਿਸ਼ ਦੇ ਵਿੱਚ ਵੀਰਵਾਰ ਨੂੰ। ਹੁਣ ਇਹਦੇ ਬਾਰੇ ਕੰਸਰਨ ਇਹ ਆ ਕਿ ਆਨਲਾਈਨ ਡਿਸਇਨਫੋਰਮੇਸ਼ਨ ਦੀ ਚਿੰਤਾ ਜ਼ਾਹਰ ਕੀਤੀ ਜਾ ਰਹੀ ਹੈ। ਫੈਡਰਲ ਅਫੀਸ਼ੀਅਲਸ ਇਸ ਵੇਲੇ ਵਾਰਨਿੰਗ ਦੇ ਰਿਹਾ ਕਿ ਵੋਟਰਸ ਨੂੰ ਕਿ ਜਿਹੜੀ ਆਨਲਾਈਨ ਡਿਸਇਨਫੋਰਮੇਸ਼ਨ ਆ ਇਲੈਕਸ਼ਨ ਡਿਬੇਟ ਦੇ ਜਿਹੜਾ ਇਸ ਹਫਤੇ ਹੋਣਾ ਇਹਦੇ ਸੰਬੰਧੀ ਗੜਬੜ ਕਰ ਸਕਦੀ ਹੈ। ਜਿਹੜੀ ਹੈਗੇ ਆ ਕਿ ਇਹਨਾਂ ਦੇ ਮਤਲਬ ਆਨਲਾਈਨ ਐਕਟੀਵਿਟੀ ਨੂੰ ਮੋਨੀਟਰ ਕੀਤਾ ਜਾ ਰਿਹਾ ਜ਼ਿਆਦਾ ਚੰਗੇ ਤਰੀਕੇ ਦੇ ਨਾਲ। ਔਰ ਅਸੀਂ ਜਾਣਦੇ ਹਾਂ ਕਿ ਬਹੁਤ ਸਾਰੀ ਆਨਲਾਈਨ ਐਕਟੀਵਿਟੀ ਜਿਹੜੀ ਡਿਬੇਟ ਦੇ ਦੌਰਾਨ ਹੁੰਦੀ ਨਾਰਮਲ ਹੁੰਦੀ ਆ, ਡੈਮੋਕ੍ਰੈਟਿਕ ਪਾਰਟੀਸਪੇਸ਼ਨ ਦਾ ਇੱਕ ਇਹ ਹਿੱਸਾ ਆ। ਜਿਹੜੀ ਡਿਸਇਨਫੋਰਮੇਸ਼ਨ ਦੀ ਵਾਰਨਿੰਗ ਆ, ਅਫੀਸ਼ੀਅਲਸ ਇਹ ਕਹਿ ਰਹੇ ਆ ਕਿ ਕੁਝ ਜਿਹੜੇ ਫਾਲਸ ਕਲੇਮਸ ਨੇ ਉਹ ਜ਼ਿਆਦਾ ਤੇਜ਼ੀ ਦੇ ਨਾਲ ਫੈਲ ਸਕਦੇ ਆ ਡਿਬੇਟ ਦੇ ਦੌਰਾਨ।
ਤੇ ਜਿਹਦੇ ਨਾਲ ਕੁਦਰਤੀ ਆ ਵੀ ਲੋਕਾਂ ਨੂੰ ਮਿਸਲੀਡ ਕੀਤਾ ਜਾ ਸਕਦਾ ਆ। ਇੰਪੈਕਟ ਇਹਦਾ ਇਹ ਆ ਕਿ ਫਾਲਸ ਇਨਫੋਰਮੇਸ਼ਨ ਅੱਗੇ ਵੋਟਰ ਦੇ ਉੱਤੇ ਪ੍ਰਭਾਵ ਪਾ ਸਕਦੀ ਹੈ ਤੇ ਗਲਤ ਉਹਨਾਂ ਨੂੰ ਗਾਈਡ ਕਰ ਸਕਦੀ ਹੈ। ਸੋ ਕੈਨੇਡੀਅਨਸ ਨੂੰ ਕਿਹਾ ਗਿਆ ਕਿ ਤੁਸੀਂ ਬਹੁਤ ਕੇਅਰਫੁਲ ਰਹੋ, ਵੈਰੀਫਾਈ ਕਰੋ ਵੈਰੀਫਾਈ ਕਰੋ ਇਨਫੋਰਮੇਸ਼ਨ ਨੂੰ ਜਿਹੜੀ ਡਿਬੇਟ ਦੇ ਦੌਰਾਨ ਆਉਂਦੀ ਆ। ਮੀਡੀਆ ਦਾ ਬਹੁਤ ਰੋਲ ਆ ਇਹਦੇ ਵਿੱਚ। ਮੀਡੀਆ ਆਊਟਲੈਟਸ ਜਿਹੜੇ ਆ, ਉਹਨਾਂ ਨੂੰ ਜਿਹੜੇ ਅਥੈਂਟਿਕ ਨੇ ਜਾਂ ਜਿਹੜੇ ਉਹਨਾਂ ਨੂੰ ਫੋਲੋ ਕਰੋ। ਤੇ ਜਨਰਲ ਇਲੈਕਸ਼ਨ ਕੈਨੇਡਾ ਦੀ ਆਪਾਂ ਜਾਣਦੇ ਆ ਕਿ ਅਪ੍ਰੈਲ ਅਠਾਈ ਨੂੰ ਆ, ਤੇ ਵੋਟਰਸ ਦੇ ਵਿੱਚ ਇਸ ਮਾਮਲੇ ਦੇ ਵਿੱਚ ਅਵੇਅਰਨੈਸ ਹੋਣੀ ਚਾਹੀਦੀ ਆ। ਇਹਦਾ ਰੌਲਾ ਇਹ ਆ ਕਿ ਤੁਹਾਡੇ ਕੋਲੇ ਸਭ ਤੋਂ ਵੱਡਾ ਸੋਰਸ ਕੀ ਆ ਇਹਦਾ ਇਹਦਾ ਖਬਰ ਦਾ? ਉਹ ਜਿੱਥੇ ਮੇਨ ਸਟ੍ਰੀਮ ਮੀਡੀਆ ਹੁੰਦਾ ਜਾਂ ਤੁਸੀਂ ਟੀਵੀ ਦੇ ਉੱਤੇ ਸਾਨੂੰ ਇਸ ਵੇਲੇ ਦੇਖ ਰਹੇ ਹੋ। ਸੋਸ਼ਲ ਮੀਡੀਆ ਇੱਕ ਬਹੁਤ ਵੱਡਾ ਆ। ਤੁਸੀਂ ਚੈਨਲ ਪੰਜਾਬੀ ਦੇ ਉੱਤੇ ਸਾਨੂੰ ਦੇਖ ਰਹੇ ਹੋ, ਸੀ ਆਰ ਟੀ ਸੀ ਦੇ ਅੰਡਰ ਆ, ਕੈਨੇਡਾ ਦੇ ਵਿੱਚ ਚਾਰੋਂ ਕੇਬਲਸ ਦੇ ਉੱਤੇ ਚੱਲਦਾ ਆ। ਇਹਦੇ ਉੱਤੇ ਇੱਕ ਬਾਡੀ ਆ ਜਿਹੜੀ ਸਾਰਾ ਕੁਝ ਆਬਜ਼ਰਵ ਕਰਦੀ ਆ। ਇਸ ਇੱਥੇ ਇਹ ਡਿਸਇਨਫੋਰਮੇਸ਼ਨ ਜਾਂ ਮਿਸਇਨਫੋਰਮੇਸ਼ਨ ਨਹੀਂ ਦਿੱਤੀ ਜਾ ਸਕਦੀ ਕਿਉਂਕਿ ਕਾਨੂੰਨ ਤੁਹਾਡੇ ਉੱਤੇ ਆ। ਸੋਸ਼ਲ ਮੀਡੀਆ ਦੇ ਉੱਤੇ ਕਾਨੂੰਨ ਹੈਗਾ, ਪਰ ਉਹ ਇੰਨਾ ਜ਼ਿਆਦਾ ਨਹੀਂ ਆ। ਉੱਥੇ ਕੋਈ ਵਿਅਕਤੀ ਬੈਠ ਕੇ ਕੁਝ ਵੀ ਕਹਿ ਸਕਦਾ, ਕੁਝ ਵੀ ਗੱਲ ਕਰ ਸਕਦਾ, ਉਹਨੂੰ ਟੇਢੇ ਤਰੀਕੇ ਦੇ ਨਾਲ ਫੈਲਾ ਸਕਦਾ। ਉਹਦੇ ਤੋਂ ਵੀ ਅਗਲੀ ਗੱਲ, ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਆ, ਉਹ ਉਹਦੇ ਤੋਂ ਵੀ ਜ਼ਿਆਦਾ ਖਤਰਨਾਕ ਚੀਜ਼ ਆ। ਇੱਕ ਆਮ ਵਿਅਕਤੀ ਦੇ ਲਈ ਇਹ ਚੀਜ਼ ਜੱਜ ਕਰਨੀ ਬਹੁਤ ਔਖੀ ਹੋਈ ਆ ਵੀ ਇਹ ਖਬਰ ਅਸਲੀ ਆ ਕਿ ਨਕਲੀ ਆ। ਸੋ ਪਹਿਲੀ ਗੱਲ, ਜਿਹੜੇ ਉਹਦੀ ਖਬਰ ਦੀ ਅਸਲੀਅਤ ਦੇ ਲਈ ਜਿਹੜੇ ਤੁਹਾਡੇ ਮੇਨ ਸਟ੍ਰੀਮ ਹੈਗਾ ਆ ਮੀਡੀਆ, ਉਹਦੇ ਤੇ ਟਰਸਟ ਕਰੋ। ਜਿਹੜੇ ਕੁਝ ਚੈਨਲ ਕੈਨੇਡਾ ਦੇ ਵਿੱਚ ਘੱਟੋ ਘੱਟ ਸੀ ਆਰ ਟੀ ਸੀ ਦੇ ਅੰਡਰ ਆਉਂਦੇ ਆ, ਉਹਨਾਂ ਚੈਨਲ ਦੀ ਖਬਰ ਤੇ ਯਕੀਨ ਕੀਤਾ ਜਾਵੇ। ਦੂਜੀ ਗੱਲਬਾਤ ਇਹ ਆ ਕਿ ਉਹਨੂੰ ਵੈਰੀਫਾਈ ਕਰੋ ਖਬਰ ਨੂੰ। ਜੇ ਉਹ ਖਬਰ ਉੱਥੇ ਨਹੀਂ ਆ, ਉਹਨਾਂ ਨੇ ਨਹੀਂ ਦਿੱਤੀ, ਇਹਦਾ ਮਤਲਬ ਉਹ ਖਬਰ ਝੂਠੀ ਹੋ ਸਕਦੀ ਆ। ਸੋ ਇਹ ਇੱਕ ਖਾਸ ਮੁੱਦਾ ਔਰ ਇਹਦੇ ਬਾਰੇ ਵਾਰਨਿੰਗ ਵੀ ਜਿਹੜੀ ਦਿੱਤੀ ਗਈ ਹੈ ਕਿ ਸਾਨੂੰ ਜ਼ਿਆਦਾ ਖਿਆਲ ਇਸ ਚੀਜ਼ ਦਾ ਜਿਹੜਾ ਰੱਖਣਾ ਚਾਹੀਦਾ ਆ। ਇਲੈਕਸ਼ਨ ਦੇ ਸੰਬੰਧੀ ਵੀ, ਵੈਸੇ ਵੀ ਇਹਨਾਂ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਇਨਫੋਰਮੇਸ਼ਨ ਆਉਂਦੀ ਆ। ਸੋ ਕਿਉਂਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਕਿਸੇ ਦੇ ਮੂੰਹੋਂ ਕੁਝ ਵੀ ਕਹਾਇਆ ਜਾ ਸਕਦਾ। ਹੋ ਸਕਦਾ ਉੱਥੇ ਕਿਸੇ ਲੀਡਰ ਦੀ ਫੋਟੋ ਜਾਂ ਵੀਡੀਓ ਹੋਵੇ ਜਿਹਦੇ ਚੋਂ ਕਹਿੰਦਾ ਹੋਵੇ, ਤੇ ਹੁਣ ਬੰਦਾ ਇਹ ਕਹਿ ਸਕਦਾ ਵੀ ਮੈਂ ਅੱਖਾਂ ਤੇ ਦੇਖ ਕੇ ਥੋੜਾ ਯਕੀਨ ਨਹੀਂ ਕਰੂੰਗਾ ਵੀ ਮੇਰੇ ਸਾਹਮਣੇ ਆ ਵਿਅਕਤੀ ਆ ਕਹਿ ਰਿਹਾ। ਅਸਲ ਦੇ ਵਿੱਚ ਉਹ ਕਹਿ ਹੀ ਨਹੀਂ ਰਿਹਾ, ਉਹਦੇ ਕੋਲੋਂ ਬੁਲਾਇਆ ਜਾ ਰਿਹਾ ਹੁੰਦਾ ਜਾਂ ਕਈ ਚੀਜ਼ਾਂ ਇੱਧਰ ਉੱਧਰ ਹੋ ਸਕਦੀਆਂ। ਸੋ ਥੋੜਾ ਜਿਹਾ ਜ਼ਿਆਦਾ ਸੁਚੇਤ ਰਹਿ ਕੇ ਕਿਸੇ ਵੀ ਖਬਰ ਤੇ ਯਕੀਨ ਕੀਤਾ ਜਾਵੇ। ਦੋਸਤੋ, ਇਹਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।